ਇਹ ਬੈਟਰੀ ਤੇ ਚੱਲੀ ਜਾਂਦਾ ਹੈਗਾ ਮੋਟਰਸਾਈਕਲ। ਹੂੰ।
ਆਪਾਂ ਬੈਕ ਕਰਨਾ, ਇਸੇ ਤੇ ਆਪਣਾ ਬੈਕ ਹੋ ਜਾਂਦਾ।
ਅੱਛਾ, ਬੈਕ ਵੀ ਹੁੰਦਾ ਇਹ?
ਹਾਂ ਹਾਂ, ਬੈਕ ਵੀ ਹੁੰਦਾ। ਇਹ ਵੀਰੇ ਇਹ ਆਪਣਾ ਜਿਵੇਂ ਰੇਸ ਵਾਲਾ ਮੁੱਠਾ ਕਹਿ ਦਿੰਦੇ ਹੈਗੇ ਥਰੋਟਲ, ਉਹ ਇਧਰਲੇ ਪਾਸੇ ਲਗਾਇਆ ਹੋਇਆ ਆਪਣਾ।
ਹੂੰ ਹੂੰ। ਅੱਛਾ, ਮਤਲਬ ਇਧਰੋਂ ਇਧਰੋਂ ਰੇਸ ਹੁੰਦੀ ਹੈ ਇਹਦੀ, ਉਧਰੋਂ ਨਹੀਂ ਹੁੰਦੀ।
ਹਾਂ ਹਾਂ, ਉਹ ਚਲੋ ਆਪਾਂ ਜਦੋਂ ਇਹਨੂੰ ਸਟਾਰਟ ਕਰਤਾ, ਬੈਟਰੀ ਨਾਲ ਹੈਗੀ ਹੈ, ਚਾਰਜਿੰਗ ਨਾਲ ਨਾਲ ਸਟਾਰਟ ਹੋ ਜਾਂਦੀ ਹੈ।
ਹੂੰ। ਇਹ ਜਿਹੜਾ ਸਕੂਟਰ ਆ ਬਾਈ, ਇਹ ਇਹਦੇ ਨਾਲ ਫਿਰ ਸਸਤਾ ਤਿਆਰ ਹੋ ਜਾਂਦਾ ਹੋਣਾ?
ਹਾਂਜੀ ਵੀਰੇ। ਹਾਂ ਹਾਂ, ਬਹੁਤ ਫਰਕ ਪੈਂਦਾ ਵੀਰੇ।
ਹੂੰ।
ਜੇ ਹੁਣ ਮੰਨ ਜਿਵੇਂ
ਕੋਈ ਕਹਿੰਦਾ ਵੀ ਤੁਹਾਨੂੰ ਵੀ ਸਾਨੂੰ ਲੈ ਕੇ ਸਕੂਟਰ ਤਿਆਰ ਕਰਕੇ ਦਿਓ, ਫਿਰ ਦੇ ਦਿੰਦੇ?
ਹਾਂ ਮੈਂ ਹਾਂ ਵੀਰੇ ਕਰਕੇ।
ਇਹਨੂੰ ਸਿੱਧਾ ਸਿੱਧਾ ਐਂ ਦੱਸ, ਜਿਹੜਾ ਬੈਟਰੀਆਂ ਦੂਜੀਆਂ ਸਕੂਟਰੀਆਂ ਲਈ ਜਾਂਦੇ ਆ ਹਨਾ, ਹੁਣ ਐਂ ਨਹੀਂ ਹੁੰਦਾ ਵੀ ਚੱਲ ਸਸਤਾ ਪਵੇ।
ਹਾਂ ਹਾਂ,
ਸਭ ਤੋਂ ਜੇ ਆਪਾਂ ਨੀਚੇ ਵਾਲਾ ਮਾਡਲ ਕਿੰਨੇ ਦਾ ਤਿਆਰ ਹੋ ਜਾਊਗਾ?
ਠੀਕ ਹੈ।
ਪੱਚੀ ਹਜ਼ਾਰ ਰੁਪਏ ਦੇ ਵਿੱਚ ਟਾਇਰ ਵੀ ਤੇ ਬੈਟਰੀਆਂ ਵੀ,
ਟਾਇਰ ਵੀ, ਬੈਟਰੀ ਵੀ, ਪਲੱਸ ਆਪਾਂ ਮੰਨ ਕੇ ਚੱਲੋ ਜਿਹੜਾ ਆਪਣਾ ਵੀਲ ਪਾਉਣੇ ਹੈਗੇ ਆ, ਠੀਕ ਹੈ, ਇਹ ਪਾਉਣੇ ਹੈਗੇ ਆ। ਹੁਣ ਵਿੱਚ ਆਪਣਾ ਖਰਚਾ।
ਤੇ ਵਿੱਚੇ ਤੁਹਾਡਾ ਵਿੱਚੇ ਤੁਹਾਡਾ ਖਰਚਾ। ਆਹ ਜਿਹੜੇ ਸਕੂਟਰ ਤੇ ਤੁਸੀਂ ਮੋਟਰਸਾਈਕਲ ਖੜਾ ਦੇਖੀ ਜਾਂਦੇ ਆ
ਲੋਡ ਕਪੈਸਿਟੀ ਦੀ ਗੱਲ ਕਰਾਂ, ਕਮ ਸੇ ਕਮ ਮੈਂ ਚਾਰ ਕੁਇੰਟਲ ਵਜਨ ਤੇ ਪਾ ਚੁੱਕਿਆ।
ਪਾਇਆ।
ਹਾਂ, ਆਰਾਮ ਨਾਲ ਚਾਰ ਕੁਇੰਟਲ ਵਜਨ ਪਾ ਕੇ ਮੈਨੂੰ ਪਚਵੰਜਾ ਦੀ ਸਪੀਡ ਤੇ ਲੱਗਿਆ ਵੀ ਹੈ।
ਹੂੰ। ਜਿਹੜਾ ਮੋਟਰਸਾਈਕਲ ਇਹਦੇ 'ਚ ਇੰਜਨ ਹੈਗਾ, ਪਰ ਇਹ ਬੈਟਰੀ ਤੇ ਵੀ ਚੱਲਦਾ ਤੇ ਇਹ ਇੰਜਨ ਵੀ ਚੱਲਦਾ, ਤੇ ਜਦੋਂ ਇੰਜਨ ਇਹਦਾ ਹਾ ਖੜ ਜਾਂਦਾ ਉਦੋਂ ਬੈਟਰੀ ਚੱਲ ਪੈਂਦੀ ਹੈ, ਤੇ ਜਦੋਂ ਬੈਟਰੀ ਮੁੱਕ ਜਾਂਦੀ ਹੈ ਉਦੋਂ ਜਿਹੜਾ ਇੰਜਨ ਹੈ ਇਹਦਾ ਬੈਟਰੀ ਨੂੰ ਚਾਰਜ ਕਰ ਦਿੰਦਾ। ਤੇ ਆਹ ਜਿਹੜਾ ਸਕੂਟਰ ਆ, ਇਹਦੇ ਵਿੱਚ ਵੀ ਇੰਜਨ ਹੈ ਨਹੀਂ, ਇਹ 'ਚ ਬੈਟਰੀਆਂ ਤੇ ਹੀ ਹੈ ਇਹ। ਇਹਨੂੰ ਬਾਈ ਚਲਾ ਕੇ ਦਿਖਾ। ਹਾਂ ਬਾਈ, ਜਦੋਂ ਇਹ ਤੁਰਦਾ ਕੋਈ ਸੜਕ ਤੇ ਸਾਇਲੈਂਟ 'ਚ ਜਾਂਦਾ, ਉਦੋਂ ਨੂੰ ਪੁੱਛਦੇ ਵੀ ਹੋਣੇ ਆ ਨਾ ਲੋਕ ਵੀ ਕੀ ਚੱਕਰ ਆ ਵੀ ਇਹ ਆਵਾਜ਼।
ਹਾਂ ਵੀਰੇ, ਬਹੁਤ ਪੁੱਛਦੇ ਹੈਗੇ ਵੀ ਇਹ ਬੰਦ ਕਰਕੇ ਲਈ ਆਉਂਦਾ, ਕਈ ਵਾਰ ਤਾਂ ਕਹਿ ਦਿੰਦੇ ਹੈਗੇ ਵੀ ਮੰਨ ਕੇ ਚਲੋ।
ਹੂੰ ਹੂੰ। ਬਾਕੀ ਐ ਨਾ, ਉਹ ਮੋਟਰਸਾਈਕਲ ਤਾਂ ਮੰਨ ਲਓ ਹੋਰ ਵੀ ਤਿਆਰ ਹੁੰਦੇ ਆ, ਪਰ ਇਹਦੇ ਤੁਸੀਂ ਖਾਸ ਮੈਨੂੰ ਇਹ ਗੱਲ ਇਹ ਲੱਗੀ ਵੀ ਨਾਲ ਇਹਦੇ ਇੰਜਨ ਵੀ ਆ, ਵੀ ਕਿਉਂਕਿ ਆਮ ਜਿਵੇਂ ਆਪਾਂ ਕਹਿ ਦਿੰਦੇ ਆ ਬੈਟਰੀ ਸੱਠ ਕੱਢ ਗਈ, ਅੱਸੀ ਕੱਢ ਗਈ, ਜਿੰਨਾ ਕੁ ਆਪਾਂ ਜਿਹੜੇ ਪੈਸੇ ਹੁੰਦੇ ਆਪਾਂ ਉਹਨੇ ਕੁ ਦੀ ਬੈਟਰੀ ਰਖਾਉਣੇ ਆ।
ਹਾਂ ਹਾਂ,
ਤੇ ਇਹ ਪਰ ਇਹਦੀ ਖਾਸੀਅਤ ਇਹ ਆ ਵੀ ਜਦੋਂ ਬੈਟਰੀ ਮੁੱਕ ਗਈ ਉਦੋਂ ਨਾਲ ਪੈਟਰੋਲ ਤੇ ਵੀ ਚੱਲਦਾ ਹੈਗਾ ਕਿ ਨਹੀਂ ਬਾਈ?
ਗੱਲ ਵੀਰੇ ਇਹ ਹੈ, ਯਾਨੀ ਕਿ ਆਪਾਂ ਕਹਿ ਦਈਏ ਫੁੱਲ ਸੇਫਟੀ ਹੈ। ਮੰਨ ਕੇ ਚਲੋ ਤੁਸੀਂ ਰਸਤੇ 'ਚ ਹੈਗੇ ਆ, ਤੁਹਾਡੀ ਬੈਟਰੀ ਮੁੱਕ ਗਈ, ਤੁਸੀਂ ਉੱਥੇ ਹੀ ਖੜ ਗਏ, ਪਰ ਇਹ ਨਹੀਂ ਖੜਦਾ, ਇਹ ਆਪਾਂ ਨੂੰ ਤੁਹਾਡੇ ਨੂੰ ਘਰੇ ਲਿਜਾ ਕੇ ਹੀ ਛੱਡੂਗਾ।
ਹੂੰ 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 ਹੂੰ
ਸੋ ਆਪਾਂ ਕੀ ਹੈ, ਜਦੋਂ ਬੈਟਰੀ ਖਤਮ, ਆਪਾਂ ਇੰਜਨ ਸਟਾਰਟ ਕਰੋ, ਘਰੇ ਲੈ ਆਓ।
ਹੂੰ
ਠੀਕ ਹੈ। ਇਹ ਤਾਂ ਵੀਰੇ ਆਪਣਾ ਫਰੰਟ ਆ ਗਿਆ ਦਾ।
ਹੂੰ
ਜੇ ਇਸੇ ਨੂੰ ਆਪਾਂ ਕਹੀਏ ਲੋਡ ਹੁੰਦਾ ਆਪਣੇ ਤੇ, ਆਪਾਂ ਬੈਕ ਕਰਨਾ, ਇਸੇ ਤੇ ਆਪਣਾ ਬੈਕ ਹੋ ਜਾਂਦਾ।
ਹੂੰ। ਅੱਛਾ, ਬੈਕ ਵੀ ਹੁੰਦਾ ਇਹ?
ਹਾਂ ਹਾਂ, ਬੈਕ ਵੀ ਹੁੰਦਾ। ਠੀਕ ਹੈ।
ਅੱਛਾ, ਇਹਦੇ ਆਹ ਸੁੱਚ ਲੱਗੀ ਹੋਈ
ਹਾਂ, ਸੁੱਚ ਲੱਗੀ ਹੈ, ਪਲੱਸ ਇਹਦਾ ਕਰੂਜ਼ ਮੋਡ ਹੈ। ਹੁਣ ਜਿਵੇਂ ਇੱਥੇ ਆਪਾਂ ਜੇ ਸੁੱਚ ਆਪਾਂ ਵੈਸੇ ਸੁੱਚ ਲਗਾਈ ਹੋਈ ਹੈ, ਕਿਸੇ ਨੇ ਚਾਬੀ ਲਗਾਉਣੀ ਹੈ, ਚਾਬੀ ਲਾ ਦਿੰਦੇ ਹਾਂ।
ਨਹੀਂ, ਜਿਵੇਂ ਮੰਨ ਲਓ ਆਹ ਇਹਦੀ ਚਾਬੀ ਆ, ਇਹ ਚਾਬੀ ਆਪਾਂ ਨੂੰ ਸੁੱਚ ਇਹ ਲਾਉਣੀ ਪਊਗੀ।
ਹਾਂਜੀ ਵੀਰੇ। ਹਾਂ, ਇਹ ਚਾਬੀ ਆਪਣੀ ਇੰਜਨ ਦੇ ਖਾਸ ਆਪਾਂ ਵਰਤਦੇ ਹੈਗੇ ਆ, ਤੇ ਪਲੱਸ ਇਹਦੇ ਨਾਲ ਇੱਕ ਸਵਿਚ ਲਾਈ ਹੋਈ ਹੈ।
ਹੂੰ
ਠੀਕ ਹੈ।
ਹੂੰ
ਸੇਫਟੀਆਂ ਬਹੁਤ ਆ ਵੀਰੇ, ਐਂ ਨਹੀਂ ਹੈਗਾ ਵੀ ਕੋਈ ਖੜਾ ਬੰਦਾ ਇਹਨੂੰ ਚਲਾ ਕੇ ਲੈ ਜਾਊ, ਕਿਉਂਕਿ ਸੇਫਟੀ ਜਿਹੜੀਆਂ ਸਵਿੱਚਾਂ ਹੁੰਦੀਆਂ ਕਈ ਲੁਕੋ ਕੇ ਵੀ ਲਾਉਣੀਆਂ ਪੈਂਦੀਆਂ ਹੈਗੀਆਂ, ਫੇਰ ਹੀ ਲੱਗੂਗੀ।
ਹੂੰ। ਯਾਨੀ ਕਿ ਪਹਿਲਾਂ ਆਹ ਸੁੱਚ ਲੱਗੂਗੀ ਫੇਰ ਆਹ ਲੱਗੂਗੀ।
ਹਾਂ, ਇਹਦਾ ਦੋ ਤਰ੍ਹਾਂ ਦੀਆਂ ਰੇਸਾਂ ਲਾਈਆਂ।
ਹੂੰ ਹੂੰ।
ਇੱਧਰਲੇ ਪਾਸੇ ਆਪਣਾ ਮੰਨ ਕੇ ਚਲੋ ਬੈਟਰੀ ਵਾਲਾ ਕਪੈਸਿਟੀ ਹੈਗੀ, ਗੇਅਰ ਚੇਂਜ ਕੀਤਾ ਫਰੰਟ ਦੇ ਹੋ ਜਾਊਗਾ। ਠੀਕ ਹੈ।
ਨਹੀਂ, ਇਹ ਇਹ ਕੀ ਚੀਜ਼ ਆ?
ਇਹ ਵੀਰੇ ਇਹ ਆਪਣਾ ਜਿਵੇਂ ਰੇਸ ਵਾਲਾ ਮੁੱਠਾ ਕਹਿ ਦਿੰਦੇ ਹੈਗੇ ਥਰੋਟਲ, ਉਹ ਇੱਧਰਲੇ ਪਾਸੇ ਲਗਾਇਆ ਹੋਇਆ ਆਪਣਾ।
ਹੂੰ ਹੂੰ। ਅੱਛਾ, ਮਤਲਬ ਇਧਰੋਂ ਇਧਰੋਂ ਰੇਸ ਹੁੰਦੀ ਹੈ ਇਹਦੀ, ਉਧਰੋਂ ਨਹੀਂ ਹੁੰਦੀ।
ਹਾਂ ਹਾਂ, ਉਧਰੋਂ ਨਹੀਂ ਹੁੰਦੀ। ਜੇ ਮੰਨ ਕੇ ਚਾਹਵੇ ਬੰਦਾ ਵੀ ਇੱਧਰ ਵੀ ਕਰਵਾਉਣੀ ਹੈ, ਉਹ ਥੋੜ੍ਹਾ ਜਿਹਾ ਮਹਿੰਗਾ ਪੈਂਦਾ ਹੈਗਾ, ਕਿਉਂ ਆਪਾਂ ਵੀ ਇੰਨਾ ਖਰਚਾ ਕਰਨ ਦੀ ਬਜਾਏ ਆਪਾਂ ਕਿਉਂ ਨਾ ਇੱਧਰ ਥੋੜ੍ਹਾ ਜਿਹਾ ਹੱਥ ਰੱਖ ਲਈਏ।
ਹੂੰ ਹੂੰ ਹੂੰ
ਸੋ ਇਹ ਬਸ ਕੱਲਾ ਹੱਥ ਦਾ ਪ੍ਰੈਸ ਕਰਨਾ, ਅੱਗੇ ਵਧ ਜਾਣਾ ਇਹਨੇ, ਇੱਕ ਹਿਸਾਬ ਦਾ ਚੋਕ ਦਾ ਕੰਮ ਹੀ ਹੈ।
ਹੂੰ ਹੂੰ ਹੂੰ। ਤੇ ਜੇ ਬੈਕ ਕਰਨਾ ਫਿਰ ਬੈ-
ਠੀਕ ਹੈ। ਬੈਕ ਕਰਨਾ ਬਸ ਨਾਲ ਦੇ ਸਵਿਚ ਨੂੰ ਚੇਂਜ ਕਰੋ, ਨਾਲ ਦੇ ਨਾਲ ਬੈਕ।
ਅੱਛਾ, ਉਨੀ ਸਪੀਡ 'ਚ ਬੈਕ ਹੁਣ।
ਉਨੀ ਸਪੀਡ ਦੀ ਬੈਕ ਹੀ ਹੈ।
ਤੇ ਕਿੰਨੇ ਕਿਲੋਮੀਟਰ ਬਾਅਦ ਕੱਢ ਜਾਂਦਾ ਇਹ?
ਇਹ ਵੀਰੇ ਪਚਾਸੀ ਕਿਲੋਮੀਟਰ ਇਹ ਕੱਢਦਾ ਕੱਢਦਾ ਐਵਰੇਜ ਮੈਂ ਕਢਵਾਈ ਹੋਈ ਹੈ ਖੁਦ।
ਹੂੰ
ਸੋ ਮੈਂ ਇਹਦੀ ਅੱਸੀ ਤੋਂ ਲੈ ਕੇ ਪਚਾਸੀ ਤੱਕ ਦੀ ਨਾਰਮਲ ਐਵਰੇਜ ਕਢਾਈ ਹੋਈ ਹੈ ਫਾਸਟ ਦੇ ਉੱਤੇ ਹੀ।
ਹੂੰ
ਜੇ ਆਪਾਂ ਬੰਦਾ ਥੋੜ੍ਹੀ ਜਿਹੀ ਸਪੀਡ ਘਟਾ ਲੂਗਾ, ਜਿਵੇਂ ਆਪਾਂ ਨੇ ਚਾਲੀ ਪੰਤਾਲੀ ਤੇ ਜਾਣਾ ਹੈਗਾ, ਤਾਂ ਉਹ ਹਿਸਾਬ ਨਾਲ ਐਵਰੇਜ ਵਧੀ ਜਾਊਗੀ।
ਹੂੰ ਹੂੰ ਤੋਰ ਕੇ ਦਿਖਾਈ ਬਈ ਇਹਨੂੰ। ਆਵਾਜ਼ ਆ ਨਹੀਂ ਰਹੀ, ਬੈਟਰੀ ਤੇ ਚੱਲੀ ਜਾਂਦਾ ਹੁਣ ਇਹ। ਮਤਲਬ ਇਸੇ ਬੈਟਰੀ ਨੂੰ ਅੱਗੇ ਇੰਜਨ ਦੀ ਥਾਂ ਤੇ ਵੀ ਰੱਖ ਸਕਦੇ ਆਪਾਂ।
ਹਾਂ ਹਾਂ ਵੀਰੇ, ਸਾਰੇ ਥਾਂ ਤੇ ਜਿੱਥੇ ਜਿਵੇਂ ਬੰਦਾ ਕਹਿ ਦੂਗਾ ਵੀ ਆਪਾਂ ਨੂੰ ਐਂ ਕਰਕੇ ਦਿਓ, ਸੋ ਆਪਾਂ ਉਸ ਦੇ ਅਕੋਰਡਿੰਗ ਹੀ ਆਪਾਂ ਇਹਨੂੰ ਕਰਕੇ ਦੇ ਦਿੰਦੇ ਹਾਂ।
ਹੂੰ ਮਤਲਬ ਜੇ ਅੱਗੇ ਵੀ ਕਰਾਉਣੀਆਂ ਛੋਟੀਆਂ ਤੇ ਅੱਗੇ ਵੀ ਹੋ ਜਾਣਗੀਆਂ।
ਹਾਂ ਹਾਂ ਹਾਂ, ਜਿਵੇਂ ਚਲੋ ਆਪਾਂ ਨੂੰ ਨਹੀਂ ਵਰਤ ਹੈਗੀ, ਮੈਂ ਕਿਸੇ ਹੋਰ ਨੂੰ ਆਪਾਂ ਨੂੰ ਚੈੱਕ ਕਰਨਾ ਹੈਗਾ ਜਾਂ ਕਿਸੇ ਹੋਰ ਵਹੀਕਲ 'ਚ ਰੱਖਣੀ ਹੈ, ਲਾ ਕੇ ਤੇ ਦੂਸਰੇ ਪਾਸੇ ਰੱਖ ਦਿਓ।
ਹੂੰ ਹੂੰ ਹੂੰ
ਮੈਂ ਤੁਹਾਨੂੰ ਪੈਟਰੋਲ ਤੇ ਵੀ ਕਰਕੇ ਦਿਖਾ ਦਿੰਦਾ ਇਹਨੂੰ।
ਪਹਿਲਾਂ ਦੂਜੀ ਬੈਟਰੀ ਤੇ ਚਲਾ ਕੇ ਦਿਖਾਓ।
ਹਾਂ, ਬੈਟਰੀ ਚਲਾ ਦਿੰਦਾ।
ਤੋ ਇਹ ਹੁਣ ਜਿਹੜਾ ਸੀਗਾ ਇਹ ਬੈਟਰੀ ਤੇ ਚੱਲੀ ਜਾਂਦਾ ਹੈਗਾ ਮੋਟਰਸਾਈਕਲ, ਉਹ ਬੈਕ ਵੀ ਉਸੇ ਬੈਟਰੀ ਤੇ ਹੀ ਆ ਰਿਹਾ ਹੈਗਾ ਇਹ।
ਇਹ ਬੈਟਰੀ ਆਪਾਂ ਬੰਦ ਕਰਤੀ ਹੈ, ਨਾਲ ਚੱਲੀ ਵੀ ਜਾਂਦੀ ਹੈ।
ਹੂੰ
ਆਹ ਆਪਣੇ ਇੰਜਨ ਤੇ ਹੋ ਗਿਆ।
ਨਹੀਂ, ਇਹ ਜਦੋਂ ਹੁਣ ਮੰਨ ਲਓ ਤੁਸੀਂ ਚਲਾਇਆ ਹੈਗਾ ਇਹ, ਨਹੀਂ ਜਦੋਂ ਹੁਣ ਆਪਾਂ ਇਹਨੂੰ ਚਲਾਉਣਾਗਾ ਤੇ ਫਿਰ ਹੁਣ ਬੈਟਰੀ ਤੇ ਚੱਲੀ ਜਾਂਦਾ ਸੀਗਾ, ਤੇ ਆਪਾਂ ਨੂੰ ਕੀ ਕੀ ਬੰਦ ਕਰਨਾ ਪਊਗਾ ਇਹਦਾ?
ਠੀਕ ਹੈ। ਹਾਂਜੀ ਵੀਰੇ। ਵੀਰੇ ਜੇ ਤਾਂ ਮੰਨ ਕੇ ਚਲੋ ਕੱਟ ਵੱਜ ਗਿਆ ਬੈਟਰੀ ਦਾ, ਬੰਦ ਹੋ ਗਈ ਆਟੋਮੈਟਿਕ, ਠੀਕ ਹੈ, ਕੁਛ ਨਹੀਂ ਕਰਨਾ ਹੈਗਾ, ਕਿਉਂਕਿ ਹੁਣ ਥੋੜ੍ਹਾ ਕਈ ਠੰਡਾ ਹੁੰਦਾ ਇੰਜਨ, ਥੋੜ੍ਹੀ ਚੋਕ ਖਿੱਚੋ, ਸਟਾਰਟ।
ਹੂੰ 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 ਹੂੰ
ਹੁਣ ਬੈਟਰੀ ਤੇ ਵੀ ਕੰਮ ਕਰੂਗਾ, ਪਲੱਸ ਇੰਜਨ ਤੇ ਵੀ ਕੰਮ ਕਰ ਦੂ।
ਦੋ ਬੈਟਰੀ ਵੀ ਚੱਲੀ ਜਾਊਗੀ।
ਹਾਂ, ਜੇ ਬੈਟਰੀ ਬੰਦ ਕਰਨੀ ਹੈਗੀ ਹੈ, ਇੱਥੋਂ ਬੈਟਰੀ ਬੰਦ ਹੋ ਗਈ,
ਹੂੰ ਨਹੀਂ, ਜੇ ਮੰਨ ਲਓ ਬੈਟਰੀ ਨਾਲ ਚੱਲੀ ਨਹੀਂ ਚੱਲੀ ਜਾਂਦਾ ਕੋਈ ਇਹਦਾ ਉਹ ਇਹਦੇ ਬੈਟਰੀ ਨੂੰ।
ਕੋਈ ਪ੍ਰੋਬਲਮ ਨਹੀਂ ਆਉਂਦੀ ਗੀ, ਕਿਉਂਕਿ ਮੰਨ ਕੇ ਚਲੋ ਆਪਾਂ ਜਦੋਂ ਇਹਨੂੰ ਸਟਾਰਟ ਕਰਤਾ, ਬੈਟਰੀ ਨਾਲ ਹੈਗੀ ਹੈ, ਚਾਰਜਿੰਗ ਨਾਲ ਨਾਲ ਸਟਾਰਟ ਹੋ ਜਾਂਦੀ ਹੈ,
ਹੂੰ ਹੁਣ ਮਤਲਬ ਜੇ ਆਪਾਂ ਸੁੱਚ ਬੰਦ ਕਰਦੇ ਫਿਰ ਚਾਰਜ ਨਹੀਂ ਹੁੰਦੀ?
ਫੇਰ ਚਾਰਜ ਹੁੰਦੀ ਹੈ, ਫਿਰ ਵੀ ਹੁੰਦੀ ਹੈ। ਪਰ ਇਹਦਾ ਕੀ ਹੁੰਦਾ ਕਿ ਕਈ ਵਾਰੀ ਬੰਦੇ ਨੂੰ ਹੁੰਦਾ ਨਾ ਵੀ ਮੈਂ ਨਾਲ ਨਾਲ ਚਲਾਵਾਂ, ਠੀਕ ਹੈ, ਉਹ ਨਾਲ ਨਾਲ ਵੀ ਥੋੜ੍ਹਾ ਇੰਜਨ ਦਾ ਲੋਡ ਘਟਾ ਦਿੰਦੀ ਹੈਗੀ।
ਹੂੰ ਹੂੰ ਨਹੀਂ, ਹੁਣ ਜਦੋਂ ਮੰਨ ਲਓ ਹੁਣ ਚਾਰਜ ਹੋਣ ਲੱਗ ਗਈ, ਫਿਰ ਜਿਹੜੀ ਆਹ ਮੀਟਰ ਦੇ ਵਿੱਚ ਫਿਰ ਇੱਥੇ ਵੋਲਟੇਜ ਵਧਣ ਲੱਗ ਜੂ।
ਹਾਂ, ਮੀਟਰ ਤੇ ਜਿਹੜੀ ਵੋਲਟੇਜ ਹੈਗੀ ਹੈ, ਜਿਵੇਂ ਹੁਣ ਇਹਦਾ ਕੱਟ ਆਫ ਹੈਗਾ ਛਿਹੱਤਰ ਵੋਲਟ, ਹੁਣ ਇੰਜਨ ਤੇ ਹੋ ਗਿਆ, ਠੀਕ ਹੈ।
ਹੂੰ
ਜੇ ਹੁਣ ਕਈ ਵਾਰੀ ਹੁੰਦਾ ਬੈਕ ਕਰਨਾ ਹੈਗਾ, ਗੇਅਰ ਬਦਲੋ ਤੇ
ਹੂੰ ਹੂੰ ਅੱਛਾ, ਐ ਵੀ ਹੋ ਜਾਂਦਾ ਇਹ।
ਐਂ ਵੀ ਹੋ ਜਾਂਦਾ, ਯਾਨੀ ਕਿ ਆਪਾਂ ਨੂੰ ਇਹ ਨਹੀਂ ਹੈਗਾ ਵੀ ਇੱਕ ਚੀਜ਼ ਦਾ ਲਾਹਾ ਮਿਲੂ।
ਨਹੀਂ, ਮੈਨੂੰ ਸਿੱਧਾ ਸਿੱਧਾ ਐਂ ਦੱਸੋ, ਕਿਉਂਕਿ ਜਿਹੜੇ ਆਪਣੇ ਆਪਣੇ ਜਿਹੜੇ ਲੋਕ ਆ ਜਿੱਦਾਂ ਸਕੂਟਰੀਆਂ ਲਈ ਜਾਂਦੇ ਆ ਹਨਾ, ਹੁਣ ਐਂ ਨਹੀਂ ਹੁੰਦਾ ਵੀ ਚਲੋ ਸਸਤਾ ਪਵੇ, ਤੇ ਵੀ ਤੁਹਾਨੂੰ ਇਹ ਸਭ ਤੋਂ ਜੇ ਆਪਾਂ ਨੀਚੇ ਵਾਲਾ ਮਾਡਲ ਕਿੰਨੇ ਦਾ ਤਿਆਰ ਹੋ ਜਾਊਗਾ
ਹਾਂਜੀ ਵੀਰੇ। ਹਾਂ ਹਾਂ ਹਾਂ, ਸਸਤਾ ਪਵੇ। ਮੋਟਰਸਾਈਕਲ ਕਰਾਉਣੇ ਹੈਗੇ ਤਾਂ ਆਪਾਂ ਨੂੰ ਚਾਲੀ ਤੋਂ ਲੈ ਕੇ ਬਿਆਲੀ ਹਜ਼ਾਰ ਰੁਪਏ ਦਾ ਖਰਚਾ ਆ ਜਾਂਦਾ ਹੈਗਾ ਬੇਸਿਕ ਮਾਡਲ ਦੇ।
ਇੱਕ ਮੋਟਰਸਾਈਕਲ ਬੇਸਿਕ ਤੇ?
ਹਾਂ, ਬੇਸਿਕ ਤੇ।
ਇਹ ਸਕੂਟਰ ਇਹ ਮੈਨੂੰ ਲੱਗਦਾ ਵੀ ਉਹਨਾਂ ਬੜਾ ਸਸਤਾ ਪੈਂਦਾ ਹੋਣਾ ਨਾ।
ਹਾਂਜੀ ਵੀਰੇ। ਹਾਂਜੀ ਵੀਰੇ, ਪੂਰਾ ਹੀ ਸਸਤਾ ਪੈਂਦਾ।
ਹੂੰ
ਮੰਨ ਕੇ ਚਲੋ ਆਪਾਂ ਇਹਦੀ ਸਟਾਰਟਿੰਗ ਤੁਹਾਨੂੰ ਦੱਸੀ ਨਾ ਵੀ ਬੇਸਿਕ ਮਾਡਲ ਜਿਹੜਾ ਇਹਦਾ ਹੁੰਦਾ, ਆਪਾਂ ਪੱਚੀ ਹਜ਼ਾਰ ਤੋਂ ਸਟਾਰਟਿੰਗ ਕਰ ਦਿੰਦੇ ਹਾਂ।
ਹੂੰ
ਉਹਦੇ ਵਿੱਚ ਕੀ ਹੋਊਗਾ, ਸਕੂਟਰ ਬੰਦਾ ਆਪਦਾ ਲੈ ਆਵੇ, ਠੀਕ ਹੈ, ਸਮਾਨ ਜੋ ਵੀ ਹੋਊਗਾ, ਠੀਕ ਹੈ, ਆਪਾਂ ਪਾ ਕੇ ਦੇ ਦਿੰਦੇ ਹੈਗੇ।
ਹੂੰ ਪੱਚੀ ਹਜ਼ਾਰ ਰੁਪਏ।
ਹਾਂ, ਇਹ ਨਹੀਂ ਹੈਗਾ ਵੀ ਕੱਲ੍ਹ ਨੂੰ ਕੱਲ੍ਹ ਨੂੰ ਆਪਾਂ ਮਾੜੀ ਕੁਆਲਿਟੀ ਪਾ ਕੇ ਦੇਵਾਂਗੇ ਜਾਂ ਕੁਛ ਵੀ ਹੈ, ਪਿਓਰ ਕਾਪਰ ਦੇ ਵਿੱਚ ਹੋਊਗਾ, ਬੰਦਾ ਭਾਵੇਂ ਚੈੱਕ ਕਰਵਾ ਸਕਦਾ ਇਹ ਚੀਜ਼।
ਤੇ ਇਹ ਤਾਂ ਅੱਜ ਦੇ ਸਮੇਂ ਦੇ ਵਿੱਚ, ਪਹਿਲਾਂ ਜਦੋਂ ਗਾਣੇ ਜਿਹੇ ਆਏ ਸੀ ਬਈ ਹਨਾ, ਉਦੋਂ ਤਾਂ ਇਹਨਾਂ ਦੀ ਵੈਲਿਊ ਹੀ ਵਧੀ ਸੀਗੀ ਵੀ ਲੋਕਾਂ ਨੇ ਕਢਾ ਲਏ ਸੀ, ਰੰਗ ਰੂੰਗ ਕਰਾ ਲਏ ਸੀਗੇ।
ਹਾਂਜੀ ਹਾਂਜੀ ਵੀਰੇ।
ਹੁਣ ਜਦੋਂ ਤਾਂ ਬੈਟਰੀਆਂ ਸਕੂਟਰੀਆਂ ਚੱਲੀਆਂ ਫੇਰ ਇਹ ਪਿੱਟ ਗਏ ਆ।
ਹਾਂ ਵੀਰੇ,
ਇਹ ਤਾਂ ਤੂੜੀ ਵਾਲੇ ਜੀ।
ਇਹ ਨਹੀਂ ਉਹ ਤੂੜੀ ਵਾਲ 'ਚ ਹੁਣ ਆਪਾਂ ਬੱਸ ਕੱਢ ਕੇ ਲਿਆਂਦੇ ਆ ਸਾਰੇ, ਠੀਕ ਹੈ।
ਹੂੰ
ਇਹ ਹੁਣ ਮੰਨ ਕੇ ਚਲੋ ਜੇ ਕਰੀਏ ਆਪਾਂ ਨੂੰ ਲੱਭਣਾ ਪੈਂਦਾ ਹੈਗਾ, ਤਾਂ ਜਿਹੜੇ ਮੰਨ ਕੇ ਤੂੜੀਆਂ ਚੱਕਦੇ ਸੀ ਲੋਕ, ਉਹਨਾਂ ਤੋਂ ਪੁੱਛ ਲਈਦਾ ਭਾਈ ਇਹ ਕਿਸੇ ਦੇ ਘਰੇ ਸਕੂਟਰ ਖੜਾ, ਅਗਲਾ ਕਹਿੰਦਾ ਬਈ ਉਹਨਾਂ ਦੇ ਖੜਾ।
ਹੂੰ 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 ਹੂੰ
ਹੁਣ ਲੋਕ ਕੱਢ ਕੇ ਲਿਆ ਕੇ ਬਾਹਰ ਵਧੀਆ ਸਾਫ਼ ਸੁਥਰਾ ਕਰਕੇ ਇਹਨੂੰ ਇਹ ਫੇਰ ਨਵੇਂ
ਇਹ ਵੈਸੇ ਵੀ ਜੇ ਮੰਨ ਲਓ ਕਿਸੇ ਨੇ ਲੈ ਕੇ ਵੀ ਆਉਣਾ ਹੋਵੇ, ਤੇ ਇਹ ਮੰਨ ਲਓ ਕਬਾੜ ਚੋਂ ਵੀ ਚਾਰ ਹਜ਼ਾਰ ਪੰਜ ਹਜ਼ਾਰ ਦਾ ਮਿਲ ਜਾਂਦਾ ਹੋਣਾ ਨਾ?
ਹਾਂਜੀ ਵੀਰੇ, ਹਾਂ ਵੀਰੇ, ਆਰਾਮ ਨਾਲ ਮਿਲ ਜਾਂਦਾ ਹੈਗਾ ਜੇ ਅਗਲਾ।
ਜੇ ਤੁਹਾਨੂੰ ਕੋਈ ਕਹਿੰਦਾ ਵੀ ਤੁਹਾਨੂੰ ਵੀ ਸਾਨੂੰ ਲੈ ਕੇ ਸਕੂਟਰ ਤਿਆਰ ਕਰਕੇ ਦਿਓ, ਫਿਰ ਦੇ ਦਿੰਦੇ?
ਹਾਂ ਹਾਂ ਵੀਰੇ, ਕਰਕੇ। ਹੁਣ ਜਿਵੇਂ ਆਹ ਸਕੂਟਰ ਸੀ, ਇਹ ਬਾਈ ਕੋਲੇ ਆਪਦਾ ਸੀਗਾ, ਠੀਕ ਹੈ, ਇਹਨੇ ਲਿਆਂਦਾ, ਆਪਾਂ ਇਹਨੂੰ ਸਾਰਾ ਕੁਝ ਸਾਫ਼ ਸੂਫ ਕਰਕੇ ਇੰਡੀਕੇਟਰ ਤੋਂ ਲੈ ਕੇ ਵਾਇਰਿੰਗ ਸਾਰੀ ਚੇਂਜ ਕੀਤੀ ਹੈ ਜੀ। ਜਿੰਨਾ ਵੀ ਵਿੱਚ ਸਮਾਨ ਲੱਗੂਗਾ, ਕੰਪੋਨੈਂਟ ਜਿਹੜੇ ਲੱਗਦੇ ਹੈਗੇ ਆ, ਕੱਲਾ ਆਪਾਂ ਫਰੰਟ ਬ੍ਰੇਕ ਜਿਹੜਾ ਟਾਇਰ ਹੈਗਾ ਉਹਨੂੰ ਬਿਲਕੁਲ ਨਹੀਂ ਛੇੜਦੇ ਵੀਰੇ, ਐਵੇਂ ਝੂਠ ਮਾਰਨ ਦਾ ਕੋਈ ਫਾਇਦਾ ਨਹੀਂ।
ਹੂੰ
ਅੱਗੇ ਜਿਹੜੀ ਮੰਨ ਕੇ ਬ੍ਰੇਕਿੰਗ ਵਗੈਰਾ ਹੁੰਦੀ ਹੈ, ਉਹ ਬੰਦਾ ਕਸਟਮਰ ਆਪ ਕਰਾਉਂਦਾ। ਬੈਕ ਸਾਈਡ ਤੇ ਜਿਹੜਾ ਟਾਇਰ ਹੋਊਗਾ, ਉਹ ਵੀ ਮੈਂ ਨਵਾਂ ਪਾ ਕੇ ਦੇਣਾ ਅਗਲੇ ਨੂੰ, ਟਿਊਬਲੈਸ ਉਹ ਹੁੰਦਾ।
ਅੱਛਾ, ਉਹ ਉਹਨੇ ਪੈਸੇ ਜੀ ਕਿ ਜਿੰਨਾ
ਉਹਨੇ ਪੈਸਿਆਂ ਦੇ ਵਿੱਚ, ਉਸੇ ਪੈਸਿਆਂ ਦੇ ਵਿੱਚ ਹੀ, ਠੀਕ ਹੈ।
ਪੱਚੀ ਹਜ਼ਾਰ ਰੁਪਏ ਦੇ ਵਿੱਚ ਟਾਇਰ ਵੀ ਤੇ
ਟਾਇਰ ਵੀ, ਬੈਟਰੀ ਵੀ, ਪਲੱਸ ਆਪਾਂ ਮੰਨ ਕੇ ਚੱਲੋ ਜਿਹੜਾ ਆਪਣਾ ਵੀਲ ਪਾਉਣੇ ਹੈਗੇ ਆ, ਠੀਕ ਹੈ, ਇਹ ਪਾਉਣੇ ਹੈਗੇ ਆ।
ਤੇ ਹੁਣ ਵਿੱਚੇ ਤੁਹਾਡਾ ਵਿੱਚੇ ਤੁਹਾਡਾ ਪੱਚੀ ਹਜ਼ਾਰ ਰੁਪਏ ਤੇ ਪੱਚੀ ਹਜ਼ਾਰ ਰੁਪਏ ਦਾ ਤਾਂ ਉਹ ਤਾਂ ਸਕੂਟਰੀ ਤੇ ਫਿਰ ਬਹੁਤ ਮਹਿੰਗੀ ਪੈ ਜਾਂਦੀ ਹੈ ਨਾ, ਪੱਚੀ ਹਜ਼ਾਰ ਵਾਲਾ ਗਾ।
ਵਿੱਚੇ ਆਪਣਾ ਖਰਚਾ ਪੱਚੀ ਹਜ਼ਾਰ ਦੇ ਵਿੱਚ। ਹਾਂਜੀ ਹਾਂਜੀ ਵੀਰੇ।
ਤੇ ਇਹ ਕਿੰਨੇ ਕਿਲੋਮੀਟਰ ਵੱਟ ਕੱਢੂ?
ਇਹ ਵੀਰੇ ਪੰਜਾਹ ਤੋਂ ਪਚਵੰਜਾ ਕਿਲੋਮੀਟਰ ਕੱਟੂਗਾ, ਠੀਕ ਹੈ। ਇਸ ਤੋਂ ਉੱਪਰ ਜੇ ਥੋੜਾ ਥੋੜਾ ਜਾਣੇ ਹੈਗੇ ਆ, ਫਿਰ ਬੈਟਰੀ ਦੇ ਆਪਣੀ ਕਪੈਸਿਟੀ ਦਾ ਥੋੜੇ ਮੋਟਰਾਂ ਦਾ ਫਰਕ ਪਈ ਜਾਊਗਾ।
ਚੰਗੀ ਬੈਟਰੀ ਧਰਾਉਣੀ ਹੋਵੇ ਫਿਰ ਕਿੰਨਾ ਖਰਚਾ ਹੋ ਜਾਂਦਾ?
ਅ ਫਿਰ ਵੀਰੇ ਕਮ ਸੇ ਕਮ ਬੰਦਾ ਜੇ ਪਚਵੰਜਾ ਹਜ਼ਾਰ ਰੁਪਏ ਲੈ ਕੇ ਆਵੇ, ਠੀਕ ਹੈ, ਤਾਂ ਮੰਨ ਕੇ ਚਲੋ ਤਿੰਨ ਸਾਲ ਉਹਨੂੰ ਝਾਕਣ ਦੀ ਲੋੜ ਨਹੀਂ ਆਰਾਮ ਨਾਲ ਹੀ।
ਸਕੂਟਰ ਵੱਲ,
ਹੁਣ ਟੈਕਨੋਲੋਜੀ ਆਈ ਹੈ ਫਾਸਫੇਟ ਦੀ। ਫਾਸਫੇਟ ਬੈਟਰੀ ਆਪਾਂ ਯੂਜ਼ ਕਰਦੇ ਹਾਂ, ਸਿੰਗਲ ਪੈਕ ਹੁੰਦਾ, ਸਿੰਗਲ ਪੀਸ ਵਿੱਚ ਇਹਦੇ ਵਿੱਚ ਲੱਗ ਜਾਂਦੀ ਹੈ, ਠੀਕ ਹੈ। ਉਹਦੀ ਮੰਨ ਕੇ ਚਲੋ ਆਪਾਂ ਨੂੰ ਢਾਈ ਸਾਲ ਤੋਂ ਲੈ ਕੇ ਤਿੰਨ ਸਾਲ ਦੀ ਨਾਰਮਲ ਵਾਰੰਟੀ ਮਿਲਦੀ ਹੈ ਅਲੱਗ-ਅਲੱਗ ਪੈਕਾਂ ਦੇ ਹਿਸਾਬ ਨਾਲ, ਨਾਲ ਹੀ ਆਪਾਂ ਨੂੰ ਚਾਰਜਰ ਆਉਂਦਾ ਹੈਗਾ। ਉਹਦਾ ਫਾਇਦਾ ਬਹੁਤ ਜ਼ਿਆਦਾ ਹੈਗਾ, ਕਿਉਂਕਿ ਉਹਦੇ ਵਿੱਚ ਕੀ ਹੁੰਦਾ, ਪੈਕ ਦੀ ਕਪੈਸਿਟੀ ਤੇ ਆਪਾਂ ਸਭ ਲੌਂਗ ਰੇਂਜ ਬਹੁਤ ਜਾਂਦਾ। ਬਾਕੀ ਜਿਹੜੀ ਮੋਟਰਾਂ ਵਗੈਰਾ ਹੈਗੀਆਂ, ਉਹ ਆਪਾਂ ਪੂਰੀਆਂ ਵਧੀਆ ਕੁਆਲਿਟੀ ਦੀਆਂ ਪਾਈਆਂ ਵੀਰੇ ਕਾਪਰ ਦੇ ਵਿੱਚ, ਵੀ ਕਸਟਮਰ ਜੇ ਅਗਲਾ ਪੈਸਾ ਲਵਾਉਂਦਾ ਹੈਗਾ ਤਾਂ ਆਪਾਂ ਉਹਦਾ ਪੈਸੇ ਦਾ ਫੁੱਲ ਮੁੱਲ ਮੋੜ ਕੇ ਦਿੰਨੇ ਆ।
ਹੂੰ ਬਾਕੀ ਇਹ ਬਾਈ ਦੀ ਜਿਸ ਹਿਸਾਬ ਨਾਲ ਹਾਈਟ ਹੈ, ਇਸ ਹਿਸਾਬ ਨਾਲ ਤਾਂ ਜਿਹੜੀਆਂ ਸਕੂਟਰਾਂ ਉਹਨਾਂ ਦੇ ਗੋਡੇ ਵੀ ਲੱਗਦੇ ਨੇ ਬਾਈ।
ਹਾਂਜੀ ਹਾਂਜੀ ਵੀਰੇ, ਇਹ
ਹੈ
ਗੋਡੇ ਲੱਗਦੇ, ਇਹ ਚ ਨਹੀਂ ਲੱਗਦੇ।
ਇਹ ਤੁਸੀਂ ਬਈ ਕੰਮ ਕਿਵੇਂ ਕਰਨ ਲੱਗ ਗਏ?
ਹਾਂ ਵੀਰੇ, ਮੈਂ ਨਾ ਸਿੱਖਿਆ ਤਾਂ ਮੈਂ ਹੋਰ ਸੀਗਾ, ਪਰ ਮੈਂ ਲਾਈਨ ਦੇ ਵਿੱਚ ਅਲੱਗ ਤੋਂ ਆਇਆ, ਕਿਉਂਕਿ ਮੈਂ ਜਦੋਂ ਪਹਿਲਾਂ ਬਣਾਉਂਦਾ ਹੁੰਦਾ, ਮੈਂ ਛੋਟਾ ਹੁੰਦਾ ਵੀ ਥੋੜਾ ਜਿਹਾ ਵੀ ਆਪਣੀ ਇੱਧਰ ਦਿਮਾਗ ਜ਼ਿਆਦਾ ਸੀ, ਕਿਉਂਕਿ ਜਦੋਂ ਆਪਣੇ ਪਲੱਸ ਟੂ ਦੇ ਵਿੱਚ ਸੀਗਾ ਮੈਂ, ਉਦੋਂ ਮੈਂ ਮਸ਼ੀਨਾਂ ਦੇ ਮਾਡਲ ਤਿਆਰ ਕਰਦਾ ਸੀਗਾ, ਜਿਵੇਂ ਆਪਣੇ ਛੋਟੇ ਟਰੈਕਟਰ ਹੋ ਗਏ, ਮਸ਼ੀਨਾਂ ਆਰ ਸੀ।
ਹੁਣ ਹੈਗੇ ਤੁਹਾਡੇ ਕੋਲੇ?
ਹਾਂਜੀ ਵੀਰੇ, ਹੈਗੇ, ਆਪਣੇ ਘਰੇ ਪਏ ਆ। ਸੇ ਵਰਕਿੰਗ ਦੇ ਵਿੱਚ ਸੀਗੇ, ਇਹ ਨਹੀਂ ਹੈਗਾ ਵੀ ਆਪਾਂ ਨਾਰਮਲ ਬਣਾਤਾ ਬਸ ਤੇ ਛੱਡਤਾ, ਸਾਰਾ ਵਰਕਿੰਗ ਦੇ ਵਿੱਚ ਸੀ A to Z ਮੰਨ ਕੇ ਚਲੋ ਉਹਦੇ ਵਿੱਚ।
ਹੁਣ ਜੇ ਮੰਨ ਲਓ ਕਿਸੇ ਨੂੰ ਆਪਾਂ ਦਿਖਾਉਣੇ ਹੋਣ ਤਾਂ ਆਪਾਂ ਵੀਡੀਓ ਦਿਖਾ ਸਕਦੇ ਹਾਂ?
ਹਾਂ ਹਾਂ ਵੀਰੇ, ਦਿਖਾ।
ਬਾਈ ਤੁਸੀਂ ਮੈਨੂੰ ਲੱਗਦਾ ਟੂਟੀਆਂ ਦੀ ਗੱਲ ਬਾਤ ਕਰੀ ਸੀ ਵੀ।
ਹਾਂ, ਉਹ ਵੀ ਮੰਨ ਕੇ ਚਲੋ ਵੀ ਇਸੇ ਦੇ ਕੰਮ ਦੇ ਵਿੱਚ ਹੀ ਆਉਂਦਾ। ਜਿਵੇਂ ਹੁਣ ਮੈਂ ਕਾਰ ਸਕੈਨਿੰਗ ਦਾ, E C M ਦਾ ਇਹਦਾ ਕੰਮ ਸਿੱਖਿਆ ਹੋਇਆ ਸੀਗਾ ਖੰਨੇ ਦੇ ਵਿੱਚੋਂ, ਉੱਥੋਂ ਹੀ ਮੰਨ ਕੇ ਚਲੋ ਥੋੜਾ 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 ਦਾ ਦਿਮਾਗ ਲਾ ਕੇ ਆਪਦਾ ਹੁਣ ਮੈਂ ਘਰੇ ਟੂਟੀਆਂ ਤਿਆਰ ਕੀਤੀਆਂ ਆਪਦੀਆਂ। ਉਹ ਮੰਨ ਕੇ ਸੈਂਸਰ ਸਿਸਟਮ ਹੁੰਦਾ, ਮੀਨਸ ਜਦੋਂ ਆਪਾਂ ਉਹਦੇ ਅੱਗੇ ਸਵਾਈਪ ਕਰਦੇ ਹਾਂ, ਹੱਥ ਅੱਗੇ ਲਿਆਉਣੇ ਹੈਗੇ ਆ, ਤਾਂ ਉਹ ਟੂਟੀ ਚੱਲਦੀ ਹੈ, ਅਦਰਵਾਈਜ਼ ਬੰਦ ਰਹਿੰਦੀ ਹੈਗੀ ਹੈ, ਠੀਕ ਹੈ। ਜੇ ਉਹ ਬੰਦਾ ਚਾਹਵੇ ਮੈਂ ਯਾਰ ਵੀ ਲਾਈਟ ਹੈ ਨਹੀਂ ਤਾਂ ਮੈਂ ਸੋਲਰ ਤੇ ਕਰਾਉਣੀ ਆ, ਆਪਾਂ ਸੈੱਲ ਲਾ ਕੇ ਸੋਲਰ ਤੇ ਕਰ ਦਿੰਦੇ ਆ। ਜੇ ਚਾਹਵੇ ਮੈਨੂੰ ਡਾਇਰੈਕਟ ਬਿਜਲੀ ਦੇ ਕਰਕੇ
ਯਾਨੀ ਕਿ ਦਿਮਾਗ ਥੋੜਾ ਹੈਗਾ ਇਸ ਪਾਸੇ।
ਹਾਂ।
ਇਹ ਫਿਰ ਤਾਂ ਉਸ ਤੋਂ ਬਾਅਦ ਤੁਸੀਂ ਸਕੂਟਰਾਂ ਦਾ ਇਹ
ਉਦੋਂ ਬਾਅਦ ਵੀਰੇ ਸਕੂਟਰਾਂ, ਬਸ ਮੈਂ ਤੁਹਾਨੂੰ ਦੱਸੀ ਜਾਂਦਾ ਵੀ ਮੈਂ ਆਪਦਾ ਜਦੋਂ ਮੋਟਰਸਾਈਕਲ ਇਹ ਤਿਆਰ ਕਰਦਾ ਸੀਗਾ, ਠੀਕ ਹੈ, ਇਸੇ ਤੋਂ ਸਟਾਰਟਿੰਗ ਕੀਤੀ, ਇਸੇ ਤੋਂ ਸਭ ਕੁਝ ਸਿੱਖਿਆ। ਕਮ ਸੇ ਕਮ ਮੈਂ ਇਹ ਤੇ ਬਾਹਲਾ ਨਹੀਂ ਇੱਕ ਮਹੀਨਾ ਲਾਇਆ ਹੋਇਆ ਮੋਟਰਸਾਈਕਲ ਤਿਆਰ ਕਰਨ ਤੇ।
ਮੋਟਰਸਾਈਕਲ
ਤੇ ਮੋਟਰਸਾਈਕਲ ਤਿਆਰ ਕਰਦੇ ਕਰਦੇ ਗਾਲਾਂ ਵੀ ਬਹੁਤ ਮਿਲੀਆਂ। ਇਹ ਨਹੀਂ ਹੈਗਾ ਵੀ ਮੈਂ ਸਿੱਧਾ ਡਾਇਰੈਕਟ ਹੀ ਚੱਲ ਪਿਆ। ਡੈਡੀ ਦੀ ਤਾਂ ਗੱਲ ਇਹ ਹੁੰਦੀ ਸੀ ਵੀ ਜੇ ਨਾ ਬਣਿਆ ਤੇਰੇ ਪੈਂਦੀਆਂ ਵੇਖੀ, ਠੀਕ ਹੈ। ਪਰ ਰੱਬ ਨੇ ਐਵੇਂ ਕਹਦੀ ਸਾਥ ਦਿੱਤਾ। ਇਹ ਚੀਜ਼ ਮੈਂ ਤਿਆਰ ਕੀਤੀ, ਹੌਲੀ ਹੌਲੀ ਨਾਲ ਕੇ ਰਿਸਰਚ ਵੀ ਕੀਤੀ ਇਹ ਚੀਜ਼ ਦੀ ਵੀ ਕਿਵੇਂ ਇਹ ਚੀਜ਼ ਬਣਦੀ ਹੈਗੀ, ਕਿਵੇਂ ਇਹਨੂੰ ਆਪਾਂ ਅੱਗੇ ਲਿਜਾ ਸਕਦੇ ਹਾਂ, ਕੀ ਕੀ ਇਹ 'ਚ ਮੋਡੀਫਿਕੇਸ਼ਨ ਕਰ ਸਕਦੇ ਹਾਂ। ਮੈਨੂੰ ਮੇਨ ਇਹੀ ਹੁੰਦਾ ਵੀਰੇ, ਜਿਵੇਂ ਹੁਣ ਈਵੀ ਤੇ ਤਾਂ ਹਰੇਕ ਚੀਜ਼ ਤੁਰੀ ਜਾਂਦੀ ਹੈ, ਹੁਣ ਜਦੋਂ ਹਾਈਬ੍ਰਿਡ ਦੀ ਚੀਜ਼ ਸੁਣਦੇ ਆ ਨਾ, ਉਹ ਅਲੱਗ ਜਿਹਾ ਲੱਗਦਾ, ਫੀਲ ਆਉਂਦਾ ਵੀ ਯਾਰ ਹਾਈਬ੍ਰਿਡ ਦਾ ਮਤਲਬ ਕੀ ਆ, ਵੀ ਦੋਨਾਂ ਚੀਜ਼ਾਂ ਨੂੰ ਕੰਬੀਨੇਸ਼ਨ ਕਰ ਦੋ, ਠੀਕ ਹੈ, ਨਾ ਰੁਕੋ ਤੇ ਨਾ ਤੁਰਦੇ ਚਲੇ, ਉਹ ਸਿਸਟਮ ਆ। ਸੋ ਉਹਦੇ ਅਕੋਰਡਿੰਗ ਹੀ ਮੈਂ ਨਾਲ ਇਹ ਇਹ ਚੀਜ਼ ਆਪਦੀ ਸ਼ੁਰੂ ਸ਼ੁਰੂ ਕਰਤੀ।
ਇੱਕ ਆਪਦਾ ਫੋਨ ਨੰਬਰ ਤੇ ਇੱਕ ਐਡਰੈਸ ਆਪਦਾ ਕਲੀਅਰ ਕਰ ਦਿਓ ਵੀਡੀਓ ਵਿੱਚ।
ਠੀਕ ਹੈ। ਹਾਂ ਵੀਰੇ, ਮੇਰਾ ਐਡਰੈਸ ਹੈਗਾ ਮੱਲਣ ਪਿੰਡ ਆ, ਠੀਕ ਹੈ। ਉੱਥੇ ਆਪਣੀ ਗੁੜੀ ਵਾਲਾ ਜਿਹੜਾ ਅੱਡਾ ਹੈਗਾ ਬੋਰਡ ਵਾਲਾ ਵੱਡਾ, ਉਹਦੇ ਤੇ ਆਪਣੀ ਦੁਕਾਨ ਹੈਗੀ ਹੈ ਤੇ ਪਲੱਸ ਨਾਲ ਉਹਦੇ ਸ਼ਰਮਾ ਸਵੀਟ ਹਾਊਸ ਹੈਗਾ ਤੇ ਉੱਥੇ ਆਪਣੀ ਮੇਨ ਦੁਕਾਨ ਹੈਗੀ ਹੈ। ਅਰਸ਼ ਇਨੋਵੇਸ਼ਨ ਦੇ ਨਾਂ ਤੇ ਆਪਣੀ ਸ਼ਾਪ ਹੈਗੀ ਹੈ। ਕਿਸੇ ਨੂੰ ਵੀ ਆਉਣਾ ਹੈਗਾ, ਆਪਾਂ ਬਾਕੀ ਸਾਰਾ ਐਡਰੈਸ ਆਪਾਂ ਵੀਰਾ ਪਾ ਦੂਗਾ ਆਪਣਾ ਤੇ ਤੁਸੀਂ ਆ ਸਕਦੇ ਹੈਗੇ ਆ। ਮਾਨ ਤਾਨ ਸਾਰਿਆਂ ਦਾ ਵਧੀਆ ਹੋਊਗਾ ਵੀਰੇ।
ਤੇ ਫੋਨ ਨੰਬਰ?
ਹਾਂ, ਫੋਨ ਨੰਬਰ ਹੈਗਾ ਵੀਰੇ ਛਿਆਨਵੇਂ ਚਾਰ ਸੌ ਅਠਾਹਠ ਬਹੱਤਰ ਪੰਜ ਸੌ ਬਿਆਸੀ।
ਹੋਰ ਜੇ ਜਾਣਕਾਰੀ ਲੈਣੀ ਹੈ ਕਿਸੇ ਨੇ, ਕੋਈ ਗੱਲਾਂ ਰਹਿ ਵੀ ਗਈਆਂ ਹੋਣਗੀਆਂ, ਕਿਉਂਕਿ ਆਪਾਂ ਤਾਂ ਦੇਸੀ ਬੰਦੇ ਆ, ਕੋਈ ਉਹਨਾਂ ਹੈ ਨਹੀਂ ਗਾ ਤਜਰਬਾ ਵੀ ਇਹ ਚੀਜ਼ ਦੇ ਵਿੱਚ, ਤੇ ਜੇ ਕੋਈ ਰਹਿ ਗਈ ਤੁਸੀਂ ਬਾਈ ਨਾਲ ਕਲੀਅਰ ਕਰ ਲਓ। ਜੇ ਉਹ ਵੀਡੀਓ ਵਧੀਆ ਲੱਗਿਆ, ਅੱਗੇ ਸ਼ੇਅਰ ਜ਼ਰੂਰ ਕਰੋ ਜੀ।